ਨਮਸਕਾਰ ਦੋਸਤੋ, ਅੱਜ ਇੱਕ ਹੋਰ ਕਲਾਕਾਰ ਦੇ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਉਸ ਮਹਾਨ ਕਲਾਕਾਰ ਬਾਰੇ ਗੱਲ ਕਰਾਂਗੇ ਜਿਹਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਜਿਹਨੇ ਦੁਗਾਣਾ ਜੋੜੀ ਵਿੱਚ ਆਪਣੇ ਬਹੁਤ ਜ਼ਿਆਦਾ ਨਾਮ ਬਣਾਇਆ। ਤੇ ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਪ੍ਰੀਤ ਬਰਾੜ ਦੇ ਬਾਰੇ, ਜਿਹਦੇ ਬਹੁਤ ਸਾਰੇ ਗੀਤ, ਜਿਹਦਾ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਮਾਹੀਆ, ਤੁਹਾਨੂੰ ਪਤਾ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਤਾਂ ਦੋਸਤੋ, ਪ੍ਰੀਤ ਬਰਾੜ ਉਹ ਪੰਜਾਬੀ ਸਿੰਗਰ ਆ ਜੋ ਦੁਗਾਣਾ ਜੋੜੀ ਜੋ ਅਲੋਪ ਹੁੰਦੀ ਜਾ ਰਹੀ ਸੀ, ਇਸ ਨੂੰ ਫੇਰ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਲੈ ਕੇ ਆਏ ਸੀ। ਸੋ ਉਹਨਾਂ ਦਾ ਇੱਕ ਗੀਤ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ। ਇਹ ਗਾਣਾ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਅਤੇ ਇਸ ਗਾਣੇ ਨੇ ਹੀ ਪ੍ਰੀਤ ਬਰਾੜ ਨੂੰ ਲੋਕਾਂ ਅੱਗੇ ਲੈ ਕੇ ਆਂਦੀ। ਲਾਈਫ ਬਾਰੇ ਅਤੇ ਉਹਨਾਂ ਦੇ ਕਰੀਅਰ ਬਾਰੇ ਗੱਲ ਕਰਾਂਗੇ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜਰੂਰ ਵੇਖਣਾ ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਨਾਲ ਹੀ ਘੰਟੀ ਵਾਲਾ ਬਟਨ ਜਰੂਰ ਦਬਾ ਦਿਆ ਕਰੋ ਤਾਂ ਜੋ ਆਪਾਂ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਕੋਲ ਅਪਡੇਟ ਪਹਿਲਾਂ ਆ ਸਕੇ। ਤੇ ਤੁਹਾਡੇ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਣਾ ਗੱਲ ਕਰਾਂਗੇ ਪ੍ਰੀਤ ਬਰਾੜ ਦੇ ਜਨਮ ਦੇ ਬਾਰੇ। ਪ੍ਰੀਤ ਬਰਾੜ ਦਾ ਜਨਮ 1979 ਨੂੰ ਪਿੰਡ 8 ਆਰਬੀ, ਜ਼ਿਲ੍ਹਾ ਗੰਗਾਨਗਰ, ਸਟੇਟ ਰਾਜਸਥਾਨ ਵਿਖੇ ਹੋਇਆ। ਪ੍ਰੀਤ ਬਰਾੜ ਜਦੋਂ ਪੜ੍ਹਦੇ ਸਨ ਤਾਂ ਉਹ ਸਕੂਲ ਦੇ ਹਰ ਇੱਕ ਪ੍ਰੋਗਰਾਮ ਵਿੱਚ ਗਾਇਆ ਕਰਦੇ ਸੀ ਅਤੇ ਉਹਨਾਂ ਦੀ ਆਵਾਜ਼ ਨੂੰ ਵਿਦਿਆਰਥੀ ਤੇ ਟੀਚਰ ਬਹੁਤ ਪਸੰਦ ਕਰਦੇ ਸੀ। ਜਦੋਂ ਪ੍ਰੀਤ ਬਰਾੜ 8ਵੀਂ 9ਵੀਂ ਕਲਾਸ ਵਿੱਚ ਪੜ੍ਹਦੇ ਸੀ ਤਾਂ ਉਹਨਾਂ ਦੇ ਗੁਆਂਢ ਪਿੰਡ ਨਾਮਵਰ ਗਾਇਕ ਜੋੜੀ ਅਵਤਾਰ ਚਮਕ ਤੇ ਅਮਰਜੋਤ ਨੇ ਅਖਾੜਾ ਲਾਇਆ ਅਤੇ ਉੱਥੇ ਉਹਨਾਂ ਨੂੰ ਗੀਤ ਗਾਉਣ ਦਾ ਵੀ ਮੌਕਾ ਮਿਲਿਆ। ਤੇ ਜਦੋਂ ਪ੍ਰੀਤ ਬਰਾੜ ਨੇ ਨਾਮਵਰ ਗਾਇਕ ਲਵਲੀ ਨਿਰਮਾਣ ਦਾ ਗੀਤ ਗਾਇਆ ਤਾਂ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਇਸ ਤੋਂ ਬਾਅਦ ਪ੍ਰੀਤ ਬਰਾੜ ਨੇ ਮਾਣਕ ਸਾਹਿਬ ਦਾ ਵੀ ਇੱਕ ਗੀਤ ਗਾਇਆ ਸੀ, ਮਾਂ ਹੁੰਦੀ ਏ ਮਾਂ ਏ ਦੁਨੀਆ ਵਾਲੀ। ਇਸ ਗੀਤ ਦੀ ਲੋਕਾਂ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਤੇ ਉਸ ਸਮੇਂ ਤੋਂ ਪ੍ਰੀਤ ਬਰਾੜ ਨੇ ਮਨ ਵਿੱਚ ਧਾਰ ਲਿਆ ਕਿ ਉਸ ਨੇ ਇੱਕ ਨਾਮਵਰ ਗਾਇਕ ਬਣਨਾ ਹੈ। ਪਰ ਉਹਨਾਂ ਦਾ ਪਰਿਵਾਰ ਖੇਤੀਬਾੜੀ ਕਿੱਤੇ ਨਾਲ ਜੁੜਿਆ ਹੋਇਆ ਸੀ। ਇਸ ਕਾਰਨ ਉਹਨਾਂ ਦਾ ਪਰਿਵਾਰ ਚਾਹੁੰਦਾ ਸੀ ਕਿ ਪ੍ਰੀਤ ਬਰਾੜ ਉਹਨਾਂ ਦਾ ਖੇਤੀਬਾੜੀ ਵਿੱਚ ਨਾਲ ਕੰਮ ਕਰਾਵੇ। ਇਸ ਲਈ ਪ੍ਰੀਤ ਬਰਾੜ ਜੀ ਆਪਣੇ ਪਰਿਵਾਰ ਦਾ ਖੇਤੀਬਾੜੀ ਵਿੱਚ ਹੱਥ ਵੀ ਵਟਾਉਂਦੇ ਸੀ, ਪਰ ਉਹਨਾਂ ਦੇ ਦਾਦਾ ਜੀ ਗਾਇਕੀ ਦੇ ਖਿਲਾਫ ਸੀ। ਉਹ ਨਹੀਂ ਚਾਹੁੰਦੇ ਸੀ ਕਿ ਪ੍ਰੀਤ ਬਰਾੜ ਇੱਕ ਗਾਇਕ ਬਣੇ, ਪਰ ਪ੍ਰੀਤ ਬਰਾੜ ਦਾ ਸੁਪਨਾ ਸੀ ਕਿ ਮੈਂ ਇੱਕ ਗਾਇਕ ਹੀ ਬਣਨਾ ਹੈ। ਇਸ ਲਈ ਉਹ ਲਗਾਤਾਰ ਮਿਹਨਤ ਕਰਦਾ ਰਿਹਾ। ਦੋਸਤੋ, ਪ੍ਰੀਤ ਬਰਾੜ ਨੇ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ ਇੱਕ ਵਾਰ ਉਹਨਾਂ ਦੇ ਘਰਦਿਆਂ ਪ੍ਰੀਤ ਬਰਾੜ ਨੂੰ ਮੰਡੀ ਕਣਕ ਵੇਚਣ ਲਈ ਭੇਜ ਦਿੱਤਾ ਅਤੇ ਪ੍ਰੀਤ ਬਰਾੜ ਮੰਡੀ ਵਿੱਚੋਂ ਹੀ ਬਠਿੰਡੇ ਆ ਗਿਆ ਅਤੇ ਆੜ੍ਹਤੀ ਤੋਂ 5000 ਰੁਪਏ ਲਏ ਅਤੇ 1000 ਰੁਪਏ ਆਪਣੇ ਸਰੀਰ ਨੂੰ ਟਰੈਕਟਰ ਟਰਾਲੀ ਦੇ ਕੇ ਘਰ ਭੇਜ ਦਿੱਤਾ। ਤੇ ਪ੍ਰੀਤ ਬਰਾੜ ਲਗਭਗ 2 ਸਾਲ ਬਠਿੰਡੇ ਹੀ ਰਹੇ ਅਤੇ ਉਸਨੇ ਆਪਣੇ ਘਰਦਿਆਂ ਨਾਲ ਗੱਲਬਾਤ ਵੀ ਨਹੀਂ ਕੀਤੀ ਅਤੇ ਉਸ ਸਮੇਂ ਅਵਤਾਰ ਚਮਕ ਤੇ ਅਮਰਜੋਤ ਦੇ ਘਰ ਰਹੇ।
ਅਤੇ ਉਹਨਾਂ ਤੋਂ ਹੀ ਉਸਨੇ ਮਿਊਜ਼ਿਕ ਦੀਆਂ ਬਰੀਕੀਆਂ ਸਿੱਖੀਆਂ ਅਤੇ ਪ੍ਰੀਤ ਬਰਾੜ ਉਹਨਾਂ ਨਾਲ ਸਟੇਜ ਤੇ ਵੀ ਜਾਇਆ ਕਰਦੇ ਸਨ। ਅਤੇ ਇਸ ਤੋਂ ਬਾਅਦ ਪ੍ਰੀਤ ਬਰਾੜ ਚੰਡੀਗੜ੍ਹ ਚਲੇ ਗਏ ਤੇ ਉਹ ਨਾਮਵਰ ਮਿਊਜ਼ਿਕ ਡਾਇਰੈਕਟਰ ਸੁਰਿੰਦਰ ਬਚਨ ਕੋਲ ਰਹੇ। ਉਹਨਾਂ ਤੋਂ ਪ੍ਰੀਤ ਬਰਾੜ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। ਤਾਂ ਦੋਸਤੋ, 7-8 ਸਾਲ ਪ੍ਰੀਤ ਬਰਾੜ ਨੇ ਗਾਇਕੀ ਲਾਈਨ ਵਿੱਚ ਸੰਘਰਸ਼ ਕੀਤਾ ਤੇ 7-8 ਸਾਲ ਬਾਅਦ ਉਹਨਾਂ ਨੂੰ ਆਪਣੀ ਐਲਬਮ ਕਰਨ ਦਾ ਸੋਚਿਆ। ਤਾਂ ਦੋਸਤੋ, ਤੁਹਾਨੂੰ ਪਤਾ ਪ੍ਰੀਤ ਬਰਾੜ ਆਪਣੇ ਘਰ ਤੋਂ ਭੱਜ ਕੇ ਆਇਆ ਸੀ, ਤਾਂ ਉਹਨਾਂ ਕੈਸਟ ਕਰਨ ਲਈ ਵੀ ਆਪਣੇ ਘਰਦਿਆਂ ਤੋਂ ਪੈਸੇ ਨਹੀਂ ਮੰਗੇ। ਤਾਂ ਦੋਸਤੋ, ਪ੍ਰੀਤ ਬਰਾੜ ਨੇ ਕਾਫੀ ਸਿੰਗਰਾਂ ਨਾਲ ਸਟੇਜ ਤੇ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਸਟੇਜ ਸੈਕਟਰੀ ਦਾ ਕੰਮ ਵੀ ਕਰਨਾ ਪਿਆ, ਜਿਸ ਨਾਲ ਉਸ ਨੂੰ ਥੋੜ੍ਹੇ ਬਹੁਤੇ ਪੈਸੇ ਮਿਲ ਜਾਂਦੇ ਸੀ, ਜਿਸ ਨਾਲ ਪ੍ਰੀਤ ਬਰਾੜ ਨੇ ਲਗਭਗ 4-5 ਮਹੀਨਿਆਂ ਵਿੱਚ 75,000 ਰੁਪਏ ਜੋੜ ਲਏ। ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਪਹਿਲੀ ਐਲਬਮ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਤੇ ਪਹਿਲੀ ਐਲਬਮ ਉਹਨਾਂ ਦੀ 2 ਲੱਖ ਰੁਪਏ ਵਿੱਚ ਹੋਈ ਸੀ। ਇਸ ਲਈ ਪ੍ਰੀਤ ਬਰਾੜ ਨੇ ਪੈਸੇ ਆਪਣੇ ਦੋਸਤਾਂ ਮਿੱਤਰਾਂ ਤੋਂ ਵੀ ਫੜੇ ਅਤੇ ਉਹਨਾਂ ਦੀ ਪਹਿਲੀ ਐਲਬਮ ਆਈ ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ। ਇਸ ਐਲਬਮ ਨੂੰ ਦਰਸ਼ਕਾਂ ਨੇ ਪਸੰਦ ਨਹੀਂ ਸੀ ਕੀਤਾ, ਇਹ ਐਲਬਮ ਜ਼ਿਆਦਾ ਹਿੱਟ ਨਹੀਂ ਸੀ ਹੋਈ। ਇਸ ਤੋਂ ਬਾਅਦ ਉਹਨਾਂ ਦੀਆਂ ਦੋ ਹੋਰ ਐਲਬਮ ਆਈਆਂ ਜਿਨ੍ਹਾਂ ਲੋਕਾਂ ਨੇ ਜ਼ਿਆਦਾ ਪਸੰਦ ਨਹੀਂ ਕੀਤਾ। ਫਿਰ ਉਹਨਾਂ ਦੀ ਇੱਕ ਦੁਗਾਣਾ ਐਲਬਮ ਗੁਰਲੇਜ਼ ਅਖਤਰ ਨਾਲ ਤੇਰੇ ਜਿਹੀ ਕੁੜੀ, ਜਿਹਦੇ ਵਿੱਚ ਉਹਨਾਂ ਦਾ ਇੱਕ ਗਾਣਾ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ ਬਹੁਤ ਹਿੱਟ ਹੋਇਆ। ਇਸ ਗੀਤ ਨੇ ਪ੍ਰੀਤ ਬਰਾੜ ਦੀ ਜ਼ਿੰਦਗੀ ਹੀ ਬਦਲ ਦਿੱਤੀ, ਉਸ ਨੂੰ ਰਾਤੋਂ ਰਾਤ ਸੁਪਰਸਟਾਰ ਬਣਾ ਦਿੱਤਾ। ਤਾਂ ਦੋਸਤੋ, ਉਸ ਤੋਂ ਬਾਅਦ ਪ੍ਰੀਤ ਬਰਾੜ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਤਾਂ ਦੋਸਤੋ, ਹੁਣ ਤੱਕ ਪ੍ਰੀਤ ਬਰਾੜ ਦੀਆਂ ਲਗਭਗ 27 ਕੈਸਟਾਂ ਆ ਚੁੱਕੀਆਂ ਨੇ। ਇਸ ਤੋਂ ਬਿਨਾਂ ਦੋਸਤੋ, ਪ੍ਰੀਤ ਬਰਾੜ ਇੱਕ ਪੰਜਾਬੀ ਫਿਲਮ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ, ਜਿਸ ਫਿਲਮ ਦਾ ਨਾਮ ਸੀ ਕੌਣ ਕਿਸੇ ਦਾ ਵੇਲੀ। ਤਾਂ ਦੋਸਤੋ, ਹੁਣ ਆਪਾਂ ਪ੍ਰੀਤ ਬਰਾੜ ਦੇ ਜੀਵਨ ਤੇ ਕੁਝ ਗੱਲਾਂ ਕਰਦੇ ਹਾਂ। ਜਦੋਂ ਪ੍ਰੀਤ ਬਰਾੜ ਨੇ ਦੋ ਸੋਲੋ ਐਲਬਮ ਕੀਤੀਆਂ ਸੀ ਤਾਂ ਉਹ ਜ਼ਿਆਦਾ ਹਿੱਟ ਨਹੀਂ ਹੋਈਆਂ ਸੀ, ਤਾਂ ਪ੍ਰੀਤ ਬਰਾੜ ਦਾ ਮਿਊਜ਼ਿਕ ਇੰਡਸਟਰੀ ਤੋਂ ਗੈਪ ਵੀ ਪੈ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਮੈਰਿਜ ਕਰਵਾ ਲਈ ਸੀ। ਪ੍ਰੀਤ ਬਰਾੜ ਨੇ ਲਵ ਮੈਰਿਜ ਕਰਵਾਈ ਅਤੇ ਉਹਨਾਂ ਦੀ ਪਤਨੀ ਵੀ ਇੱਕ ਵਧੀਆ ਆਰਟਿਸਟ ਸੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਪ੍ਰੀਤ ਬਰਾੜ ਦਾ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਮਾਹੀਆ ਵਿੱਚ ਉਹਨਾਂ ਦੀ ਧਰਮ ਪਤਨੀ ਨੇ ਮਾਡਲ ਤੌਰ ਤੇ ਕੰਮ ਕਰਿਆ ਸੀ। ਪ੍ਰੀਤ ਬਰਾੜ ਦੱਸਦੇ ਨੇ ਕਿ ਉਹਨਾਂ ਦੀ ਕਾਮਯਾਬੀ ਪਿੱਛੇ ਉਹਨਾਂ ਦੀ ਵਾਈਫ ਦਾ ਬਹੁਤ ਵੱਡਾ ਹੱਥ ਆ। ਤਾਂ ਇਸ ਤੋਂ ਬਾਅਦ ਪ੍ਰੀਤ ਬਰਾੜ ਇਹ ਵੀ ਦੱਸਦੇ ਨੇ ਕਿ ਮੈਰਿਜ ਤੋਂ ਬਾਅਦ ਉਹਨਾਂ ਦੇ ਘਰ ਇੱਕ ਸਪੁੱਤਰੀ ਨੇ ਜਨਮ ਲਿਆ, ਜਿਸ ਦਾ ਨਾਮ ਹੈ ਗੁਰਲੀਨ ਕੌਰ। ਤੋਂ ਬਾਅਦ ਉਹਨਾਂ ਦੇ ਭਾਗ ਹੀ ਖੁੱਲ੍ਹ ਗਏ। ਜਿਸ ਦਿਨ ਗੁਰਲੀਨ ਦਾ ਜਨਮ ਹੋਇਆ ਤਾਂ ਉਸ ਦਿਨ ਉਹਨਾਂ ਦੇ ਘਰ 20 ਲੱਖ ਰੁਪਏ ਆਏ, ਜਿਸ ਨਾਲ ਉਹਨਾਂ ਨੇ 16 ਲੱਖ ਰੁਪਏ ਦੀ ਕੋਠੀ ਬਠਿੰਡੇ ਵਿੱਚ ਹੀ ਖਰੀਦ ਲਈ ਅਤੇ ਬਾਕੀ ਪੈਸਿਆਂ ਨਾਲ ਉਹਨਾਂ ਨੇ ਸੋਚਿਆ ਕਿ ਆਪਾਂ ਫੇਰ ਦੁਗਾਣਾ ਗੀਤ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਉਹਨਾਂ ਦੀ ਵਾਈਫ ਅਤੇ ਪ੍ਰੀਤ ਬਰਾੜ ਨੇ ਫਿਰ ਤੋਂ ਦੁਗਾਣਾ ਗੀਤ ਸ਼ੁਰੂ ਕੀਤੇ ਅਤੇ ਦੋਸਤੋ, ਜੋ ਪ੍ਰੀਤ ਬਰਾੜ ਤਿੰਨ ਐਲਬਮ ਤੋਂ ਬਾਅਦ ਵੀ ਪ੍ਰੀਤ ਬਰਾੜ ਨੂੰ ਕਾਫੀ ਸੰਘਰਸ਼ ਕਰਨਾ ਪਿਆ।
ਤਾਂ ਪ੍ਰੀਤ ਬਰਾੜ ਬਹੁਤ ਸਾਰੀ ਕੰਪਨੀਆਂ ਕੋਲ ਗਏ ਕਿ ਮੇਰਾ ਗਾਣਾ ਰਿਲੀਜ਼ ਕਰ ਦਿਓ, ਪਰ ਬਹੁਤ ਸਾਰੀ ਕੰਪਨੀ ਗੀਤ ਰਿਕਾਰਡ ਦੇ ਪੈਸੇ ਬਹੁਤ ਜ਼ਿਆਦਾ ਮੰਗਦੇ, ਤਾਂ ਪ੍ਰੀਤ ਬਰਾੜ ਕੋਲ ਇੰਨੇ ਪੈਸੇ ਨਹੀਂ ਸੀ ਉਹ ਕੰਪਨੀ ਨੂੰ ਪੈਸੇ ਦੇ ਸਕਣ। ਤਾਂ ਦੋਸਤੋ, ਤੁਹਾਨੂੰ ਪਤਾ ਹੈ ਜੋ ਪ੍ਰੀਤ ਬਰਾੜ ਜੀ ਦਾ ਜੋ ਗੀਤ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਮਾਹੀਆ ਪਹਿਲੀ ਵਾਰ ਦੂਰਦਰਸ਼ਨ ਤੇ ਝਾਂਜਰ ਪ੍ਰੋਗਰਾਮ ਵਿੱਚ ਚੱਲਿਆ ਸੀ, ਤਾਂ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ। ਇਸ ਤੋਂ ਬਾਅਦ ਪ੍ਰੀਤ ਬਰਾੜ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਤਾਂ ਦੋਸਤੋ, ਹੁਣ ਆਪਾਂ ਪ੍ਰੀਤ ਬਰਾੜ ਦੇ ਫੈਮਿਲੀ ਬਾਰੇ ਗੱਲ ਕਰਦੇ ਹਾਂ। ਪ੍ਰੀਤ ਬਰਾੜ ਚਾਰ ਭੈਣ ਭਰਾ ਸਨ, ਦੋ ਭਰਾ ਤੇ ਦੋ ਭੈਣਾਂ ਸਨ। ਪ੍ਰੀਤ ਬਰਾੜ ਸਭ ਤੋਂ ਛੋਟੇ ਸਨ। ਤਾਂ ਦੋਸਤੋ, ਪ੍ਰੀਤ ਬਰਾੜ ਅੱਜ ਕੱਲ੍ਹ ਬਰੈਂਪਟਨ ਅੰਟਾਰੀਓ ਵਿੱਚ ਕੈਨੇਡਾ ਵਿੱਚ ਰਹਿ ਰਹੇ ਨੇ। ਤਾਂ ਦੋਸਤੋ, ਜਲਦੀ ਹੀ ਪ੍ਰੀਤ ਬਰਾੜ ਦੇ ਗੀਤ ਆਉਣਗੇ। ਤਾਂ ਦੋਸਤੋ, ਇਹ ਸੀ ਕਿ ਪ੍ਰੀਤ ਬਰਾੜ ਜੀ ਦੇ ਜੀਵਨ ਤੇ ਬਾਇਓਗ੍ਰਾਫੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਜਾਣਕਾਰੀ ਲੈ ਕੇ ਹੋਰ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਤਦ ਤੱਕ ਲਈ ਰੱਬ ਰਾਖਾ।